ਸ਼੍ਰੀ ਅਕਾਲ ਤਖਤ ਸਾਹਿਬ ਸੰਬੰਧੀ ਇੱਕ ਨਵੇਂ ਵਿਵਾਦ ਨੇ ਹੁਣ ਤਗੜੀ ਚਰਚਾ ਜਨਮ ਦੇ ਦਿੱਤਾ ਹੈ। ਸੰਤ ਸਮਾਜ ਅਤੇ ਪੰਥਕ ਜਥੇਬੰਦੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਹਿਮੀਅਤ, ਫੈਸਲੇ ਅਤੇ ਪ੍ਰਬੰਧਕੀ ਢਾਂਚੇ ਨੂੰ ਲੈ ਕੇ ਵੱਖ-ਵੱਖ ਰਾਏ ਦਿੱਤੀਆਂ ਜਾ ਰਹੀਆਂ ਹਨ। ਇਸ ਸੰਬੰਧ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਅਕਾਲੀ ਛਿਆਨਵੇਂ ਕਰੋੜੀ ਵੱਲੋਂ ਦਿੱਤੇ ਗਏ ਬਿਆਨ ਨੇ ਵਿਸ਼ਾਲ ਤੌਰ ਤੇ ਸਿੱਖ ਪੰਥ ਅਤੇ ਧਾਰਮਿਕ ਜਥੇਬੰਦੀਆਂ ਵਿੱਚ ਚਰਚਾ ਨੂੰ ਹੋਰ ਗੰਭੀਰ ਕਰ ਦਿੱਤਾ ਹੈ। ਜਥੇਦਾਰ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿਰਫ ਰਾਜਨੀਤਿਕ ਜਾਂ ਪ੍ਰਸ਼ਾਸਕੀ ਸੰਸਥਾ ਨਹੀਂ, ਸਗੋਂ ਧਾਰਮਿਕ ਅਤੇ ਆਤਮ ਮਰਕਜ਼ ਹੈ, ਜਿਸ ਦੀ ਪਵਿੱਤਰਤਾ ਅਤੇ ਅਖਤਿਆਰੀ ਨੂੰ ਕੋਈ ਵੀ ਅਣਡਿੱਠੀ ਦਸਤਕ ਦਿੰਦੇ ਹੋਏ ਸਮਝਦਾਰੀ ਅਤੇ ਸੰਯਮ ਤੋਂ ਕੰਮ ਲੈਣਾ ਚਾਹੀਦਾ ਹੈ।
ਅੱਜ ਜੇ ਆਪਾਂ ਗੱਲ ਕਰਦੇ ਹਾਂ, ਸਿੰਘ ਸਾਹਿਬਾਂ ਦਾ ਦਾਇਰਾ ਨਹੀਂ ਕੋਈ ਕਰ ਸਕਦਾ ਕਰ ਸਕਦਾ। ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦਾ, ਉਹ ਗੁਰੂ ਸਾਹਿਬ ਦਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਜਿਆ ਹੋਇਆ, ਤੇ ਉੱਥੇ ਆਪਾਂ ਆ ਕੇ ਸਿਰ ਝੁਕਾਈਏ। ਜੇ ਆਪਾਂ ਕੋਈ ਗਲਤੀ ਵੀ ਹੋ ਜਾਂਦੀ ਹੈ ਇਨਸਾਨ ਤੋਂ, ਤੇ ਜੇ ਆਪਾਂ ਖਿਮਾ ਜਾਚਨਾ ਵੀ ਕਰ ਲਈ ਹੈ, ਉਹ ਮਾਫੀ ਮੰਗ ਕੇ ਫਿਰ ਆਪਾਂ ਕਹੀਏ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ, ਉਹ ਇਹ ਨਹੀਂ ਕਰਨਾ ਚਾਹੀਦਾ। ਇੱਕ ਵਾਰੀ ਜਿਹੜੇ ਆ ਕੇ ਸਿਰ ਝੁਕਾ ਕੇ ਆਪਾਂ ਪ੍ਰਵਾਨ ਕਰ ਲਈ ਹੈ, ਉਹਦੇ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ। ਜੇ ਮੁਨਕਰ ਹੋ ਵੀ ਗਏ ਤਾਂ ਫਿਰ ਆ ਕੇ ਖਿਮਾ ਜਾਚਨਾ ਕਰਨੀ ਚਾਹੀਦੀ ਹੈ। ਤੇ ਨਾਲ ਜਿਹੜੇ ਸਿੰਘ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤੇ ਉਹ ਜਦੋਂ ਵੀ ਕੋਈ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਅਰਦਾਸ ਦੀ ਮਹੱਤਤਾ ਨੂੰ ਉਹ ਸਮਝਣ। ਜੇ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ, ਪੰਜ ਸਿੰਘ ਸਾਹਿਬਾਂ ਨੇ ਜਿਹੜੇ ਫੈਸਲੇ ਕੀਤੇ ਨੇ, ਉਹ ਬਹੁਤ ਵੱਡੀ ਗੱਲ ਹੈ। ਜੇ ਉਹਨਾਂ ਨੇ ਜੁਰਤ ਦੇ ਨਾਲ ਇਹ ਫੈਸਲੇ ਕੀਤੇ ਨੇ, ਤੇ ਹੁਣ ਜਿਹੜੀਆਂ ਇਹ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ, ਤਰੀਕਾਂ ਜਿਹੜੀਆਂ ਦੇਣੀਆਂ, ਤਰੀਕਾਂ ਨਹੀਂ ਬਦਲਣੀਆਂ ਚਾਹੀਦੀਆਂ। ਜੋ ਫੈਸਲਾ ਹੋਇਆ ਉਹਦੇ ਤੇ ਡਟ ਕੇ ਪਹਿਰਾ ਦੇਣ, ਤੇ ਜਿਹੜੀਆਂ ਤਰੀਕਾਂ ਉਹ ਜਿਹੜੀਆਂ ਨੇ ਉਹ ਨਹੀਂ ਵਾਰ-ਵਾਰ ਬਦਲਣੀਆਂ ਚਾਹੀਦੀਆਂ। ਜੇ ਨਹੀਂ ਆ ਰਿਹਾ ਕੋਈ ਅਕਾਲ ਤਖਤ ਸਾਹਿਬ ਤੇ ਨਹੀਂ ਆ ਕੇ ਪ੍ਰਵਾਨ ਕਰ ਰਿਹਾ ਆਪਣੀ ਜਿਹੜੀ ਗਲਤੀ ਨੂੰ, ਉਹਨਾਂ ਨੇ ਪ੍ਰਵਾਨ ਵੀ ਕੀਤਾ ਸੀ, ਹੁਣ ਨਹੀਂ ਉਹ ਬਚਨਾਂ ਤੇ ਕਾਇਮ ਰਹਿ ਰਹੇ। ਸਾਡੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਉਹਨਾਂ ਨੂੰ ਜਿਹੜਾ ਆਪਦਾ ਜਿਹੜਾ ਉਹ ਬੈਗ ਦੇ ਵਿੱਚ ਕਹਿਣਾ ਕਿ ਮੇਰਾ ਜਿਹੜਾ ਆਪਣੇ ਬੈਗ ਤਿਆਰ ਹੈ, ਇਹ ਨਹੀਂ ਹੋਣ ਦਿਆਂਗੇ। ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਭਾਵੇਂ ਆਉਂਦੇ ਜਾਂਦੇ ਨੇ, ਪਰ ਜਿਹੜਾ ਜਥੇਦਾਰਾਂ ਦੀ ਕੋਈ ਮਾਣ ਮਰਿਆਦਾ ਜਿਹੜੀ ਆਨ ਬਾਨ ਹੋਣੀ ਚਾਹੀਦੀ, ਸ਼ਾਨ ਹੋਣੀ ਚਾਹੀਦੀ ਹੈ। ਜਦੋਂ ਜਥੇਦਾਰਾਂ ਨੂੰ ਬਣਾਉਣਾ ਹੁੰਦਾ, ਉਦੋਂ ਸਾਰੀਆਂ ਹੀ ਜਥੇਬੰਦੀਆਂ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੁਲਾਉਂਦੇ ਨੇ, ਤੇ ਜਦੋਂ ਜਥੇਦਾਰਾਂ ਨੂੰ ਹਟਾਉਣਾ ਹੁੰਦਾ ਤੇ ਉਦੋਂ ਬਹੁਤ ਬੇਇੱਜ਼ਤ ਕਰਕੇ ਉਹਨਾਂ ਨੂੰ ਹਟਾਇਆ ਜਾਂਦਾ। ਪਿਛਲੇ ਕਈ ਜਥਾ ਜਥੇਦਾਰਾਂ ਦੀ ਇਹ ਮਿਸਾਲ ਆਪਣੇ ਸਾਹਮਣੇ ਹੈ। ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਧਾਨ ਭਾਵੇਂ ਅਸਤੀਫਾ ਦੇ ਗਏ ਨੇ ਜਾਂ ਜਿਹੜੇ ਐਗਜ਼ੈਕਟਿਵ ਮੈਂਬਰ ਨੇ, ਉਹਨਾਂ ਨੂੰ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਸਮਝਣੀ ਚਾਹੀਦੀ ਹੈ ਤੇ ਇਹਨੂੰ ਸੰਗਤ ਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੀਦਾ। ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸ਼ਾਨ ਦੇ ਕੋਈ ਖਿਲਾਫ ਨਹੀਂ, ਉਹਨਾਂ ਦੇ ਹਮੇਸ਼ਾ ਪਹਿਲਾਂ ਵੀ ਨਾਲ ਆ, ਅੱਗੇ ਵੀ ਨਾਲ ਜਿਹੜੇ ਆ ਉਹ ਸਹੀ ਪਰ ਮਰਿਆਦਾ ਦੇ ਨਾਲ ਚੱਲਣ।
ਪੰਜਾਬ।